ਭੈਣ ਚੋਦ ਵੀਡੀਓ ਬਣਾਉਣ ਲੱਗ ਗਿਆ।
ਮੂੰਹ ਦਿਖਾਈਂ।
ਮੂੰਹ ਕੀ, ਜਾਣ ਕੇ ਤੋੜੀ ਐ ਭੈਣ ਦੀ।
ਮਾਮਾ, ਆਹ ਕੀ ਹੋ ਗਿਆ?
ਭੈਣ ਦੇ ਲੰਨ ਨੇ ਵੱਟਾਂ ਵਰਖੀਆਂ ਇੰਨੀਆਂ।
ਮੇਰੀ ਦਵਾਈ ਦਾ ਕੀ ਬਣੂਗਾ ਜਿਹੜੀ ਵਿੱਚ ਪਈ ਐ?
ਭੈਣ ਦੀ ਬੁੰਡ ਜਾਵੇ ਤੇਰੀ ਦਵਾਈ ਯਾਰ।
ਸਪਰੇਅ ਕਰਨ ਭੇਜਿਆ ਸੀਗਾ, ਪਹਿਲੇ ਗੇੜੇ ਦੀ ਭੈਣ ਦੇ ਲੰਨ ਦੇਤਾ। ਕੈ ਰੁਪਿਆਂ ਦੀ ਸਪਰੇਅ ਕਰੀ ਆ?
ਸਪਰੇਅ ਤਾਂ ਬਥੇਰੀਆਂ ਲੱਖਾਂ ਦੀ ਕਰਤੀ। ਹੈਲੋ। ਓਏ, ਇਹਦੇ ਆਹ ਲੱਤ ਜੀ ਟੁੱਟ ਗਈ।
ਕਿਹੜੀ?
ਆ ਉਰਲੀ।
ਕਾਹ ਚ ਮਾਰਿਆ?
ਵੱਜਿਆ ਤਾਂ ਕਾਸੇ ਚ ਨਹੀਂ, ਗੇੜਾ ਤਾਂ ਵਿਚਾਲੇ ਲਈ ਜਾਂਦਾ
ਇਹਨੇ ਭੈਣ ਦੇ ਲੰਨ ਦੇਤਾ ਜਮਾਂ।
ਮਾਰਾ ਤਾਂ ਕਾਸੇ ਦੀ ਨਹੀਂ, ਗੱਗੀ ਨਾਲ ਹੀ ਸੀ।
ਆਉਣ ਲੱਗੇ ਨੇ ਜਮਾਂ ਝੰਡੂ ਚੋਤੀ ਜਮਾਂ, ਭੈਣੀ ਗੜਤੀ ਜਮਾਂ।
ਓਏ ਲੱਗੇ ਹੀ ਨਹੀਂ, ਗੱਗੀ ਤੋਂ ਪੁੱਛ ਲੈ।
ਇਹਦਾ ਭੈਣ ਦੇ ਲੰਨ ਪਲਾਸਟਿਕ ਵਾਂਗੂ ਤੋੜਤੀ ਧਰਮ ਨਾਲ ਜਮਾਂ।
ਲੈ ਤੇ ਲਿਆ ਫਿਰ ਮੀਟਰ ਤੇ ਕਰ ਦਾਂਗੇ ਲੋਟ।
ਆਉਣਾਗਾ।
ਐਡੇ ਸਿਆਣੇ ਮੁੰਡੇ। ਇਹ ਬਾਈ ਭੂੰਡੀ ਦਾ ਡਰਾਈਵਰ ਹੈ ਚੰਗਾ। ਜੇ ਕਿਸੇ ਨੇ ਸਪਰੇਅ ਕਰਾਉਣੀ ਹੋਵੇ, ਰੁਪਈਆ ਲੈਂਦਾ 30 ਕਿੱਲੇ ਮਗਰ, ਤੇ ਇਹਨੂੰ ਦੱਸ ਜ਼ਰੂਰ ਪਾਇਓ ਚੰਗਾ। ਮੈਨੂੰ ਕਮੈਂਟਾਂ 'ਚ ਮੈਨੂੰ ਦੱਸ ਦਿਓ, ਮੈਂ ਬੰਦਾ ਭੇਜ ਦੂੰਗਾ। ਇਹ ਬਾਈ ਬਣ ਕੇ ਕੋਈ ਐਡੀ ਬ੍ਰੇਕ ਰੋਟੀ ਦੀ ਵੀ ਕੋਈ ਪਰੂ ਖਾਸ ਜ਼ਰੂਰਤ ਨਹੀਂ ਹੈਗੀ ਗੀ, ਊਂ ਹੀ ਚੱਲਦਾ ਇਹ ਬਸ। ਆਹ ਇੱਕ ਕੂਲ ਪਲਾ ਗਾਹਕ ਹੈ ਬਸ ਕੱਲੀ ਦਾ।